ਭਾਨਾ ਗੱਡੀ 'ਚ ਬੈਠਾ, ਮੈਂ ਹੁਣ ਗੱਲ ਤੁਹਾਡੀ ਵੀ ਕਰਾ ਲਵਾਂ, ਸਪੀਕਰ ਤੇ ਲਾ ਹੀ ਦਿੰਦਾ। ਇੱਕ ਮਿੰਟ ਖੜ ਜਾਓ, ਆਪਾਂ ਸਾਰਿਆਂ ਨੂੰ ਇੱਕ ਮਿੰਟ ਇਹ ਤਸੱਲੀ ਹੋਈ ਸਾਰਿਆਂ ਦੀ, ਖੜ ਜਾਓ। ਮੈਂ ਅਮਨੇ ਨੂੰ ਫੋਨ ਲਾਉਣਾ, ਖੜਾ ਖੜਾ ਬਾਈ, ਬੋਲੇ ਨਾ ਓਏ, ਆਪਾਂ ਨੂੰ ਤਸੱਲੀ ਹੋ ਜਾਏ, ਇੱਕ ਵਾਰੀ ਖੜ ਜਾ।
ਵੀਰੇ, ਫੋਨ ਥੱਲੇ। ਹੈਲੋ ਛੋਟੇ ਭਾਈ, ਛੋਟੇ ਵੀਰ, ਫੋਨ ਥੱਲੇ ਕਰ ਲੈ ਪਲੀਜ਼।
ਹੈਂ
ਦੂਜੇ ਚੈਨਲ ਜਨਤਾ ਹੈ ਨਾ ਕਿ ਫੋਨ ਆ ਜਾਂਦੇ ਨਹੀਂ,
ਰਾਜ ਇੱਕ minute, hello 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 hello. ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਹੈ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀ ਕਿੱਥੇ ਲਿਆ ਗਿਆ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ ਭਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ। ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨ ਬੰਦੀ ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਸ ਦਾ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਦੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭੁੱਲ ਜਾ, ਇਹ ਪੱਤਾ ਮਾਰਦੇ ਪੱਤੇ ਵੀ ਹੁਣ ਜ਼ਬਾਨਬੰਦੀ ਕਰਦੇ। ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਯੋਧੇ ਦਿਖਾ ਦਿੱਤੇ ਤਿੰਨ ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦੀਆਂ। ਬੋਲੇ ਸੋ ਨਿਹਾਲ। ਇਸ ਲਈ ਮੇਰੀ ਬੇਨਤੀ ਆ ਬਾਈ ਕਿ ਜਿੰਨਾ ਆਪਾਂ ਬੈਠਣਾ ਖੜਦੇ ਹਲੇ ਆਪਾਂ ਜਾਣਾ ਨਹੀਂ ਬਾਈ ਬਣ ਕੇ। ਹਾਂ ਆਪਾਂ ਹਾਂ ਹਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਇਸ ਤਰੀਕੇ ਤਰੀਕੇ ਨਾਲ ਦਸ ਮਿੰਟ 'ਚ ਆਪਾਂ ਗੱਲਾਂ ਬਾਤਾਂ ਕਰਦੇ ਆ, ਇੰਨੇ ਉਹ ਆ ਹੀ ਜਾਣਾ ਉਹਨੇ, ਕੋਈ ਗੱਲ ਨਹੀਂ। ਤੁਹਾਨੂੰ ਬੇਨਤੀ ਆ ਕਿ ਤੁਸੀਂ ਵੈਸੇ ਉਹ ਮੇਰੀ ਗੱਲ ਜਿਹੜੀ ਹੋਈ ਅਮਲੇ ਦੇ ਨਾਲ, ਛਾਤਰ ਦੇ ਨਾਲ ਭੰਨਿਆ ਇੰਨਾ ਗਿਆ ਕਿਉਂਕਿ ਨਾ ਇਹ ਫਿਰ ਟਾਈਫਾਇਡ ਨਾਲ ਵਿਗੜਿਆ ਪਿਆ ਹੋਵੇ। ਤੁਹਾਨੂੰ ਪਤਾ ਹੀ ਹੈ ਜੇਲ੍ਹਾਂ ਦੇ ਵਿੱਚ ਵੀ ਇਹ ਕੀ ਕੁਝ ਬੰਦਿਆਂ ਨੂੰ ਦੇ ਦਿੰਦੇ ਆ, ਇਹੋ ਜਿਹੇ ਮਾਹੌਲ ਵੀ ਹੁੰਦੇ ਨੇ। ਪਰ ਕੋਈ ਗੱਲ ਨਹੀਂ, ਉਹ ਇਧਰੋਂ ਧੂਰੀ ਟੱਪਿਆ ਆ ਤਾਂ ਇਧਰ ਨੂੰ ਆਊਗਾ ਬਾਈ, ਤੇ ਆਪਾਂ ਸਾਰੇ ਸਵਾਗਤ ਕਰਕੇ ਇਹ ਮੈਂ ਫੇਰ ਵਾਰ-ਵਾਰ ਕਹਿਣਾ, ਇਹ ਜਿੱਤ ਤੁਹਾਡੀ ਆ, ਇਹ ਜਿੱਤ ਪੰਜਾਬ ਦੀ ਆ, ਇਹ ਜਿੱਤ ਪੰਜਾਬ ਦੇ ਲੋਕਾਂ ਦੀ ਆ ਕਿ ਤੁਸੀਂ ਅੱਜ ਜੇ ਅੱਜ ਭਾਨੇ ਨੂੰ ਕੱਢ ਕੇ ਲਿਆਏ ਹੋ, ਭਾਨਾ ਹਮੇਸ਼ਾ ਤੁਹਾਡੀ ਆਵਾਜ਼, ਮੈਂ ਉਮੀਦ ਕਰਦਾ ਭਾਨਾ ਛੋਟਾ ਭਰਾ ਕਿ ਉਹ ਭਾਨਾ ਬਿਨਾਂ ਦਬੇ ਬਿਨਾਂ ਝੁਕੇ ਤੁਹਾਡੀ ਆਵਾਜ਼ ਬੁਲੰਦ ਕਰਦਾ ਰਹੂਗਾ। ਉਹ ਕਦੇ ਨਾ ਦਬਿਆ ਸੀ, ਨਾ ਕਦੇ ਦਬੂਗਾ। ਸੋ ਮੈਂ ਬੱਬੂ ਤੋਂ ਦੋ ਮਿੰਟ ਬੋਲਣਾ ਚਾਹੁੰਦਾ ਵੀਰੇ। ਆ ਲੈ।